Agam Punjabi channel ਦੇਖ ਰਹੇ ਸਾਰੇ ਹੀ ਮੇਰੇ ਭੈਣ ਭਰਾਵਾਂ ਨੂੰ ਪਿਆਰ ਸਹਿਤ ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਗੱਲ ਕਰਾਂਗੇ ਜਾਤੀ ਕੀ ਤੇ ਕਿੱਥੋਂ ਪੈਦਾ ਹੋਈ ਤੇ ਜਾਤਾਂ ਨੂੰ ਜਿਹੜਾ ਉਹ ਪਹਿਲਾਂ ਕਿੰਨੇ ਪ੍ਰਕਾਰ ਵਿੱਚ ਵੰਡਿਆ ਗਿਆ। ਜੇਕਰ ਮੇਰੀਆਂ ਗੱਲਾਂ ਚੰਗੀਆਂ ਲੱਗਣ ਤਾਂ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਕੇ ਲਾਈਕ ਅਤੇ ਸ਼ੇਅਰ ਕਰ ਦੇਣਾ। ਮੈਂ ਆਪ ਜੀ ਦਾ ਤਹਿ ਦਿਲੋਂ ਧੰਨਵਾਦੀ ਹੋਵਾਂਗਾ। ਜਾਤ ਮਨੁੱਖ ਦੇ ਉਸ ਸਮਾਜ ਨੂੰ ਕਿਹਾ ਜਾਂਦਾ ਹੈ ਕਿ ਜਿਸ ਵਿੱਚ ਮਨੁੱਖ ਦਾ ਜਨਮ ਹੁੰਦਾ ਹੈ। ਜਾਤੀਆਂ ਨੂੰ ਅਸਲੀ ਚਾਰ ਭਾਗਾਂ ਵਿੱਚ ਵੰਡਿਆ ਗਿਆ ਹੈ। ਇਸ ਵਿੱਚ ਚਾਰ ਭਾਗ ਇਸ ਪ੍ਰਕਾਰ ਹਨ। ਨੰਬਰ ਇੱਕ ਬ੍ਰਾਹਮਣ, ਨੰਬਰ ਦੋ ਖੱਤਰੀ, ਨੰਬਰ ਤਿੰਨ ਵੈਸ਼ ਤੇ ਨੰਬਰ ਚਾਰ ਸ਼ੂਦਰ। ਪਰ ਅੱਜ ਕੱਲ੍ਹ ਇਹਨਾਂ ਨੇ ਲੱਖਾਂ ਜਾਤੀਆਂ ਦਾ ਜਿਹੜਾ ਉਹ ਰੂਪ ਧਾਰਨ ਕਰ ਲਿਆ ਕਿ ਤੁਸੀਂ ਹੁਣ ਸਾਰੇ ਜਾਣਦੇ ਹੀ ਹੋ ਕਿ ਸਾਡੇ ਭਾਰਤ ਵਿੱਚ ਲੱਖਾਂ ਹੀ ਜਾਤੀਆਂ, ਹਜ਼ਾਰਾਂ ਦੇ ਹਿਸਾਬ ਨਾਲ ਜਾਤੀਆਂ ਜਿਹੜੀਆਂ ਉਹ ਬਣ ਗਈਆਂ। ਪਰ ਪਹਿਲਾਂ ਦੇ ਜ਼ਮਾਨੇ ਵਿੱਚ ਜਿਹੜੀਆਂ ਉਹਨਾਂ ਨੂੰ ਚਾਰ ਭਾਗਾਂ ਵਿੱਚ ਹੀ ਵੰਡਿਆ ਗਿਆ ਸੀ। ਇਸ ਪ੍ਰਕਾਰ ਭਾਰਤ ਵਿੱਚ ਜੋ ਸਮਾਜ ਵਸਦਾ ਹੈ, ਉਸ ਸਮਾਜ ਨੂੰ ਜਾਤੀ ਸ਼੍ਰੇਣੀਆਂ ਵਿੱਚ ਵੰਡਿਆ ਹੋਇਆ ਹੈ। ਤੇ ਇਹ ਭਾਰਤ ਵਿੱਚ ਜਾਤਾਂ ਦੀ ਗਿਣਤੀ ਕਰਨੀ ਜਿਹੜੀ ਆ ਉਹ ਮੁਸ਼ਕਿਲ ਹੈ, ਕਿਉਂਕਿ ਜਾਤਾਂ ਅਤੇ ਉਪਜਾਤਾਂ ਦੀ ਗਿਣਤੀ ਲਗਭਗ ਦੋ ਹਜ਼ਾਰ ਤੋਂ ਵੀ ਵੱਧ ਮੰਨੀ ਗਈ ਹੈ। ਪੰਜਾਬ ਦਾ ਜੋ ਇਤਿਹਾਸ ਹੈ ਉਹ ਆਰੀਆ ਜਾਤੀ ਤੋਂ ਸ਼ੁਰੂ ਹੁੰਦਾ ਹੈ। ਪਹਿਲਾਂ ਕੇਵਲ ਤਿੰਨ ਵਰਗਾਂ ਦਾ ਹੀ ਜ਼ਿਕਰ ਮਿਲ ਜ਼ਿਕਰ ਮਿਲਦਾ ਸੀ, ਜਿਨ੍ਹਾਂ ਨੂੰ ਬ੍ਰਾਹਮਣ, ਕਸ਼ੱਤਰੀ ਅਤੇ ਵੈਸ਼ ਕਿਹਾ ਜਾਂਦਾ ਸੀ। ਤੀਸਰੇ ਵਰਗ ਵਿੱਚ ਬਾਕੀ ਸਾਰੇ ਆਮ ਲੋਕਾਂ ਦਾ ਸਮੂਹ ਜਿਹੜਾ ਹੁੰਦਾ ਸੀ ਅਤੇ ਇਹਨਾਂ ਦੇ ਵੱਖ ਵੱਖ ਕੰਮ ਜਿਹੜੇ ਆ ਉਹ ਮਿੱਥ ਦਿੱਤੇ ਜਾਂਦੇ ਸਨ ਅਤੇ ਜੋ ਜੋ ਕੰਮ ਵਿਅਕਤੀ ਜਿਹੜੇ ਆ ਉਹ ਲੋਕ ਕੰਮ ਕਰਦੇ ਸਨ, ਉਹਨਾਂ ਨੂੰ ਜਾਤੀਆਂ ਦਾ ਨਾਮ ਦਿੱਤਾ ਗਿਆ। ਜਿਹੜਾ ਵੀ ਕੋਈ ਕੰਮ ਕਰਦਾ ਸੀ, ਉਹਨੂੰ ਉਸੇ ਤਰ੍ਹਾਂ ਦਾ ਨਾਂ ਦਿੱਤਾ ਗਿਆ ਅਤੇ ਇਸ ਪ੍ਰਕਾਰ ਜਿਹੜਾ ਵਾ ਉਹ ਸਾਡੇ ਸਮਾਜ ਵਿੱਚ ਜਾਤੀਆਂ ਦਾ ਜਾਤਾਂ ਦਾ ਜਿਹੜਾ ਵਾ ਉਹ ਵਰਣਨ ਹੋਇਆ ਸੀ। ਭਾਰਤ ਵਿੱਚ ਵਿਵਸਥਾ ਨੂੰ ਸਮਝਣ ਲਈ ਜਾਤਾਂ ਨੂੰ ਸਮਝਣਾ ਜਿਹੜਾ ਉਹ ਬਹੁਤ ਜ਼ਰੂਰੀ ਹੈ, ਕਿਉਂਕਿ ਕੰਮਾਂ ਦੀ ਕਿਸਮਾਂ ਦੇ ਅਨੁਸਾਰ ਬ੍ਰਾਹਮਣਾਂ ਨੂੰ ਪਹਿਲਾ ਸਥਾਨ, ਖੱਤਰੀ ਨੂੰ ਦੂਜਾ ਅਤੇ ਵੈਸ਼ ਨੂੰ ਤੀਜਾ ਅਤੇ ਸ਼ੂਦਰ ਨੂੰ ਜਿਹੜਾ ਵਾ ਉਹ ਚੌਥਾ ਸਥਾਨ ਦਿੱਤਾ ਗਿਆ ਸੀ। ਵੈਸ਼ ਦਾ ਕੰਮ ਸੀ ਖੇਤੀ ਕਰਨਾ, ਜੋ ਡੰਗਰ ਵੱਛਾ ਰੱਖਣਾ ਜਾਂ ਵਪਾਰਿਕ ਕੰਮ ਕਰਨੇ, ਔਰ ਸ਼ੂਦਰ ਦਾ ਕੰਮ ਹੁੰਦਾ ਸੀ ਕਿ ਉਹਨਾਂ ਦੀ ਸੇਵਾਦਾਰੀ ਕਰਨੀ, ਉਹਨਾਂ ਦੀਆਂ ਜ਼ਮੀਨਾਂ ਸਾਂਭਣੀਆਂ, ਉਹਨਾਂ ਦੇ ਜਿਹੜੇ ਮਾਲ ਡੰਗਰ ਆ ਉਹਨਾਂ ਨੂੰ ਪੱਠੇ ਪਾਉਣੇ ਅਤੇ ਇਸ ਕਰਕੇ ਉਹਨਾਂ ਦੀ ਜਿਹੜਾ ਵਾ ਉਹ ਸੇਵਾਦਾਰੀ ਕਰਨੀ ਜ਼ਰੂਰੀ ਸਮਝੀ ਜਾਂਦੀ ਸੀ। ਰਵਾਇਤੀ ਤੌਰ 'ਤੇ ਸ਼ੂਦਰ ਕਿਸਾਨ ਅਤੇ ਕਾਰੀਗਰੀ ਸਨ ਅਤੇ ਸ਼ੂਦਰਾਂ ਨੂੰ ਅਨਾਜ ਦਾ ਦਾਤਾ ਵੀ ਦੱਸਿਆ ਜਾਂਦਾ ਸੀ। ਡਾਕਟਰ ਅੰਬੇਦਕਰ ਸਾਹਿਬ ਜੀ ਨੇ ਸ਼ੂਦਰਾਂ ਨੂੰ ਉੱਚ ਜਾਤੀ ਮੂਲ ਦੇ ਸਾਬਤ ਕਰਨ ਦੇ ਉਦੇਸ਼ ਨਾਲ ਜਿਹੜੀ ਆ ਉਹ ਇੱਕ ਕਿਤਾਬ ਲਿਖੀ ਸੀ, ਜੋ ਉਸ ਸਮੇਂ ਦੌਰਾਨ ਹੇਠਲੀਆਂ ਜਿਹੜੀਆਂ ਜਾਤਾਂ ਵਾ ਉਹਨਾਂ ਨੂੰ ਉੱਚ ਸਿੱਖਿਆ ਪ੍ਰਾਪਤ ਕਰਨ ਦੇ ਹਿੱਸਿਆਂ ਲਈ ਮਸ਼ਹੂਰ ਸੀ।